ਮੈਂ ਜਸਵਿੰਦਰ ਸਿੰਘ ਵੱਟੂ, ਮਜ਼ਦੂਰ ਲੋਕ ਲਹਿਰ ਜਥੇਬੰਦੀ ਸੂਬਾ ਪ੍ਰਧਾਨ। ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ DELHI CRIME NEWS ਸਤਪਾਲ ਜੀ ਤੁਹਾਡਾ, ਕਿ ਤੁਸੀਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਹੈ ਜਿਹੜੀ, ਉਹ ਕੋਨੇ-ਕੋਨੇ ਦੇ ਵਿੱਚ ਪਹੁੰਚਾਉਂਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਕਿ ਅੱਤਿਆਚਾਰ ਸਾਡੇ ਮਜ਼ਦੂਰਾਂ ਤੇ ਜਿਹੜੇ ਹੁੰਦੇ ਆ, ਉਹ ਬਹੁਤ ਜ਼ਿਆਦਾ ਸਾਡੇ ਮਜ਼ਦੂਰ ਜਿਹੜੇ ਵਿਚਾਰੇ ਹਾਲਾਤਾਂ ਦੇ ਸ਼ਿਕਾਰ ਹੈ ਕਿ ਜਿਨ੍ਹਾਂ ਦੀ ਅੱਜ ਤੱਕ ਕੋਈ ਸਰਕਾਰ ਤੀਕ ਆਵਾਜ਼ ਨਹੀਂ ਪਹੁੰਚਦੀ। ਉਹ ਤੁਹਾਡੇ ਰਾਹੀਂ ਜਿਹੜਾ, ਤੁਹਾਡੇ ਮਾਧਿਅਮ ਰਾਹੀਂ ਹੈ ਜਿਹੜਾ, ਉਹ ਜਿਹੜੇ ਲੋਕਾਂ ਤੀਕ ਆਵਾਜ਼ ਤੇ ਪ੍ਰਸ਼ਾਸਨ ਤੀਕ ਆਵਾਜ਼ ਪਹੁੰਚਦੀ ਹੈ। ਮੈਂ ਜਸਵਿੰਦਰ ਸਿੰਘ ਵੱਟੂ, ਮਜ਼ਦੂਰ ਲੋਕ ਲਹਿਰ ਜਥੇਬੰਦੀ ਸੂਬਾ ਪ੍ਰਧਾਨ। ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ DELHI CRIME NEWS ਸਤਪਾਲ ਜੀ ਤੁਹਾਡਾ, ਕਿ ਤੁਸੀਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਹੈ ਜਿਹੜੀ, ਉਹ ਕੋਨੇ-ਕੋਨੇ ਦੇ ਵਿੱਚ ਪਹੁੰਚਾਉਂਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਕਿ ਅੱਤਿਆਚਾਰ ਸਾਡੇ ਮਜ਼ਦੂਰਾਂ ਤੇ ਜਿਹੜੇ ਹੁੰਦੇ ਆ, ਉਹ ਬਹੁਤ ਜ਼ਿਆਦਾ ਸਾਡੇ ਮਜ਼ਦੂਰ ਜਿਹੜੇ ਵਿਚਾਰੇ ਹਾਲਾਤਾਂ ਦੇ ਸ਼ਿਕਾਰ ਹੈ ਕਿ ਜਿਨ੍ਹਾਂ ਦੀ ਅੱਜ ਤੱਕ ਕੋਈ ਸਰਕਾਰ ਤੀਕ ਆਵਾਜ਼ ਨਹੀਂ ਪਹੁੰਚਦੀ। ਉਹ ਤੁਹਾਡੇ ਰਾਹੀਂ ਜਿਹੜਾ, ਤੁਹਾਡੇ ਮਾਧਿਅਮ ਰਾਹੀਂ ਹੈ ਜਿਹੜਾ, ਉਹ ਜਿਹੜੇ ਲੋਕਾਂ ਤੀਕ ਆਵਾਜ਼ ਤੇ ਪ੍ਰਸ਼ਾਸਨ ਤੀਕ ਆਵਾਜ਼ ਪਹੁੰਚਦੀ ਹੈ।